ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਹੈ ਅਤੇ ਝੋਨੇ ਦੀ ਫਸਲ ਜਿਹੜੀ ਸੀ ਵੱਢਣ ਨੂੰ ਪਈ ਹੋਈ ਸੀ, ਤਾਂ ਇਸ ਨੂੰ ਲੈ ਕੇ ਪੰਜਾਬ ਸਰਕਾਰ ਦਾ ਇਹ ਵੱਡਾ ਉਪਰਾਲਾ ਹੈ। ਪੰਜਾਬ ਸਰਕਾਰ ਵੱਲੋਂ ਹੁਣ ਕਿਸਾਨਾਂ ਦੇ ਹਿੱਤ ਦੇ ਵਿੱਚ ਇਹ ਵੱਡਾ ਫੈਸਲਾ ਲਿਆ ਗਿਆ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਨੇ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਸਰਕਾਰ ਨੇ ਹੜ੍ਹ ਪ੍ਰਭਾਵਿਤ ਖੇਤਰਾਂ ਦੀਆਂ ਸਾਰੀਆਂ ਅਨਾਜ ਮੰਡੀਆਂ ਨੂੰ ਚਾਲੂ ਕਰਨ ਦੇ ਲਈ 5 ਦਿਨਾਂ ਦਾ ਵਿਸ਼ੇਸ਼ ਜਿਹੜੀ ਕਿ ਮੁਹਿੰਮ ਸ਼ੁਰੂ ਕੀਤੀ ਹੈ। ਇਸ ਦਾ ਇਹ ਉਦੇਸ਼ ਹੈ ਕਿ ਕਿਸਾਨਾਂ ਦੇ ਲਈ ਝੋਨੇ ਦੀ ਨਿਰਵਿਘਨ ਅਤੇ ਮੁਸ਼ਕਿਲ ਰਹਿਤ ਖਰੀਦ ਨੂੰ ਯਕੀਨੀ ਬਣਾਉਣਾ। ਇਸ ਮੁਹਿੰਮ ਨੂੰ ਐਤਵਾਰ ਤੋਂ ਸ਼ੁਰੂ ਕਰਕੇ, ਯਾਨੀ ਅੱਜ ਤੋਂ ਸ਼ੁਰੂ ਕਰਕੇ 19 ਸਤੰਬਰ ਤੱਕ 2025 ਤੱਕ ਜਿਹੜੀ ਆ ਕਿ ਇਹ ਚਲਾਈ ਜਾਏਗੀ। ਇਸ ਮੁਹਿੰਮ ਦੇ ਵਿੱਚ ਜੋ ਕਿ ਖੜਾ ਪਾਣੀ ਹੈ, ਚਿੱਕੜ ਹੈ, ਉਸ ਨੂੰ ਸਾਫ਼ ਕਰਨਾ ਹੈ ਤੇ ਧਿਆਨ ਉਹਦੇ ਤੇ ਦਿੱਤਾ ਜਾਏਗਾ ਕਿ ਇਸ ਨੂੰ ਕਿਵੇਂ ਸੁਖਾਇਆ ਜਾਵੇ, ਮੰਡੀਆਂ ਦੇ ਵਿੱਚ ਕਿਵੇਂ ਬਿਹਤਰੀ ਲਿਆਈ ਜਾਵੇ, ਤਾਂ ਜੋ ਸਾਉਣ ਦੀ ਖਰੀਦ ਸੀਜ਼ਨ ਦੇ ਲਈ ਸਾਰੀ ਮੰਡੀਆਂ ਪੂਰੀ ਤਰ੍ਹਾਂ ਕੰਮ ਕਰਨ ਦੇ ਯੋਗ ਹੋਣ। ਮੰਤਰੀ ਖੁੱਡੀਆਂ ਨੇ ਨਾਲ ਇਹ ਵੀ ਕਿਹਾ ਹੈ ਕਿ ਸਰਦਾਰ ਜਿਹੜੀ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਦੇ ਹੇਠ ਸਰਕਾਰ ਕਿਸਾਨਾਂ ਦੇ ਹਿੱਤਾਂ ਦੀ ਰਾਖੀ ਦੇ ਲਈ ਵਚਨਬੱਧ ਹੈ। ਉਹਨਾਂ ਨੇ ਮੰਡੀ ਬੋਰਡ ਦੇ ਅਧਿਕਾਰੀਆਂ ਨੂੰ ਇਸ ਮੁਹਿੰਮ ਦੇ ਨਿੱਜੀ ਤੌਰ ਤੇ ਨਿਗਰਾਨੀ ਕਰਨ ਦੇ ਵੀ ਨਿਰਦੇਸ਼ ਦਿੱਤੇ ਨੇ। ਉਹਨਾਂ ਨੇ ਕਿਹਾ ਕਿ ਸਰਕਾਰ ਕਿਸਾਨਾਂ ਨੂੰ ਸਮੇਂ ਸਿਰ ਖਰੀਦ ਤੇ ਤੁਰੰਤ ਭੁਗਤਾਨ ਮੁਹੱਈਆ ਕਰਵਾਉਣ ਦੇ ਲਈ ਪੂਰੀ ਤਰ੍ਹਾਂ ਤਿਆਰ ਹੈ। ਉੱਥੇ ਹੀ ਸਾਉਣੀ ਦੀ ਖਰੀਦ ਸੀਜ਼ਨ 16 ਸਤੰਬਰ 2025 ਤੋਂ ਸ਼ੁਰੂ ਜਿਹੜੀ ਹੈ ਕਿ ਹੋਣ ਵਾਲੀ ਹੈ। ਤਾਂ ਇਸ ਵਕਤ ਦੀ ਇਹ ਕਿਸਾਨਾਂ ਦੇ ਲਈ ਵੱਡੀ ਰਾਹਤ ਵਾਲੀ ਖਬਰ ਹੈ, ਜਿਹੜੀ ਕਿ ਮਾਨ ਸਰਕਾਰ ਹੈ ਕਿਸਾਨਾਂ ਦੀ ਫਸਲ ਲਈ ਚਿੰਤਤ ਹੈ। ਜਿੱਥੇ ਹੜ੍ਹਾਂ ਦੀ ਮਾਰ ਪਈ ਸੀ, ਉੱਥੇ ਹੀ ਕਿਸਾਨਾਂ ਦੇ ਹਿੱਤਾਂ ਦੇ ਲਈ ਜੋ ਕਿਸਾਨਾਂ ਦੀ ਪੁੱਤਾਂ ਵਾਂਗੂ ਪਾਲੀ ਹੋਈ ਫਸਲ ਹੈ, ਜੋ ਕੁਝ ਹੜ੍ਹਾਂ ਤੋਂ ਬਚੀ ਹੈ, ਉਸ ਦੀ ਖਰੀਦ ਦੇ ਲਈ ਅਤੇ ਮੰਡੀਆਂ ਦੇ ਸੁਚੱਜੇ ਪ੍ਰਬੰਧ ਦੇ ਲਈ ਜਿਹੜੀ ਕਿ ਇਹ ਉਪਰਾਲੇ ਕੀਤੇ ਜਾ ਰਹੇ ਨੇ। ਤਾਂ 5 ਦਿਨਾਂ ਦਾ ਵਿਸ਼ੇਸ਼ ਮੁਹਿੰਮ ਚਲਾਏਗੀ, ਜਿੱਥੇ ਵੀ ਚਿੱਕੜ ਹੋਏਗਾ ਜਾਂ ਫਿਰ ਗਾਰਾ ਹੋਏਗਾ ਜਾਂ ਫਿਰ ਮੰਡੀ ਦੀ ਕਿਤੇ ਨਾ ਕਿਤੇ ਕੋਈ ਖਾਮੀਆਂ ਪਾਈਆਂ ਜਾਣਗੀਆਂ, ਉਸ ਨੂੰ ਦੂਰ ਕੀਤਾ ਜਾਏਗਾ ਤਾਂ ਜੋ ਕਿਸਾਨ ਸੁਚੱਜੇ ਢੰਗ ਦੇ ਨਾਲ ਫਸਲ ਲੈ ਕੇ ਆਵੇ ਅਤੇ ਆਪਣੀ ਖਰੀਦ ਕਰਾਵੇ।